ਰਿੰਗ ਵਛੇਰੀਆਂ ਦਾ ਹੁਣ ਮੁਕੰਮਲ ਹੋ ਗਿਆ ਤੇ ਪੰਜਾਬ ਤੋਂ ਹੱਥ ਲੱਗੀ ਹੈ ਤੀਸਰੀ ਬਾਜੀ। ਜੀ ਹਾਂ, ਸਾਡੇ ਪਿੱਛੇ ਜਿਹੜੀ ਤੁਸੀਂ ਵਛੇਰੀ ਦੇਖ ਰਹੇ ਹੋ, ਇਸ ਨੇ ਤੀਜਾ ਸਥਾਨ ਹਾਸਲ ਕੀਤਾ ਹੈ। ਪੰਜਾਬ ਤੋਂ ਹੀ ਹੈਗੇ ਨੇ, ਸੰਦੀਪ ਬਰਾੜ ਇਹਨਾਂ ਦਾ ਨਾਂ ਹੈ, ਇਹਨਾਂ ਨਾਲ ਜ਼ਰੂਰ ਗੱਲ ਕਰਾਂਗੇ। ਸੰਦੀਪ ਭਾਜੀ, ਮੁਬਾਰਕਾਂ, ਤੀਸਰਾ ਹਾਸਲ ਹੋਇਆ ਥਾਂ ਵਛੇਰੀ ਨੂੰ।
Thank you ਜੀ, thank you ਬਾਈ ਜੀ। ਹਾਂਜੀ, thank you ਜੀ।
ਇਹਦੇ ਬਾਰੇ ਦੱਸੋ ਕੁਝ ਮਾੜਾ ਜਿਹਾ।
ਇਹ ਮਾਰਵਾੜੀ ਨਸਲ ਦੀ ਵਛੇਰੀ ਹੈ ਜੀ ਤੇ ਇਹਦਾ ਨਾਂ ਚਾਂਦਨੀ ਹੈ ਜੀ।
ਹਾਂ ਹਾਂ
ਤੇ ਇਹ ਅਸੀਂ ਕੁਝ ਦਿਨ ਪਹਿਲਾਂ ਹੀ ਮੇਲੇ 'ਚੋਂ ਖਰੀਦੀ ਸੀ, ਠੇਕੇਦਾਰ ਜੀ ਰੋਹਿਨਾ ਤੋਂ ਆ ਨਰੈਣ ਸਿੰਘ ਜੀ, ਤੇ ਇਹ ਉਦੇਰਾਜ ਘੋੜੇ ਦੀ ਹੈ ਬੱਚੀ ਹੈ ਜੀ।
ਹਾਂ, ਅੱਛਾ, ਇਹਦਾ ਲਾਈਨ ਕੀ ਹੈ ਇਹਦੀ?
ਇਹਦੀ ਅਲੀਸ਼ਾਨ ਲਾਈਨ ਹੀ ਹੈ ਜੀ।
ਆਲੀਸ਼ਾਨ ਲਾਈਨ ਹੈ।
ਹਾਂਜੀ
ਅੱਛਾ ਚਲੋ, ਹੁੰਦਾ ਨਾ ਕਿ ਬੰਦਾ ਪਹਿਲਾ, ਦੂਜਾ, ਤੀਜਾ, ਜਦੋਂ ਰਿਜ਼ਲਟ ਆਉਣਾ ਹੋਵੇ ਨਾ ਡਰ ਵੀ ਲੱਗਦਾ। ਮੈਂ ਦੇਖ ਰਿਹਾ ਸੀ ਤੁਸੀਂ ਲਗਾਤਾਰ, ਪਹਿਲਾਂ ਤੁਸੀਂ ਥੋੜਾ ਜਿਹਾ ਪਿੱਛੇ ਸੀ, ਫਿਰ ਜਿਵੇਂ ਜਿਵੇਂ ਰਾਊਂਡ ਅੱਗੇ ਵੱਧਦੇ ਗਏ ਤੁਸੀਂ ਨਾਲ ਨਾਲ ਹੀ ਰਹੇ ਫਿਰ।
ਹਾਂ, ਵਛੇਰੀਆਂ ਦਾ ਯਾਰ ਬਾਈ ਡੇ ਬਾਈ ਡੇ ਕੰਪੀਟੀਸ਼ਨ ਬਹੁਤ ਹੁਣ ਟਫ ਹੋਈ ਜਾਂਦਾ ਤੇ ਬੱਚੀਆਂ ਬਹੁਤ ਜ਼ਿਆਦਾ ਆਈਆਂ ਸੀ, ਬਹੁਤ ਚੰਗੀ ਬਰੀਡ ਦੀਆਂ ਬੱਚੀਆਂ ਸੀ ਤੇ ਉਹਨਾਂ ਵਿੱਚੋਂ ਤੀਸਰਾ ਨੰਬਰ ਵੀ, ਮਤਲਬ ਪਹਿਲੇ ਤਿੰਨ ਤਾਂ ਕੋਈ ਮੁਕਾਬਲਾ ਮਤਲਬ ਕੋਈ ਜਮਾਂ ਥੋੜਾ ਹੀ ਹੁੰਦਾ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ, ਤੇ ਉਹਨਾਂ ਵਿੱਚੋਂ ਵੀ ਮਤਲਬ ਬਹੁਤ ਵਧੀਆ ਨੇ।
ਇੱਕ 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 ਨੰਬਰ ਦਾ ਫਰਕ ਆ, ਮੈਂ ਦੇਖਿਆ 95, 94, 93 ਇਹ ਆ।
ਹਾਂਜੀ, ਬਾਕੀ ਹਜੇ 3-4 ਦਿਨ ਪਹਿਲਾਂ ਹੀ ਆਪਾਂ ਇਹ ਖਰੀਦੀ ਆ।
ਹਾਂ ਹਾਂ
ਆਉਣ ਵਾਲੇ ਸ਼ੋਆਂ ਤੇ ਇਹਨੂੰ ਹੋਰ ਮਿਹਨਤ ਕਰਕੇ ਤੇ ਸਾਡਾ ਦਿਲ ਕਹਿੰਦਾ ਵੀ ਇਹ ਵਛੇਰੀ ਚੰਗੇ ਪੋਜੀਸ਼ਨਾਂ ਜਿੱਤੂਗੀ ਆਉਣ ਵਾਲੇ ਸ਼ੋਅ ਤੇ।
ਹਾਂ, ਚਲੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਧੰਨਵਾਦ।
Thank you ਬਾਈ ਜੀ, thank you.
ਤੇ ਇਹ ਸੀ ਉਸ ਰਿੰਗ ਦੀ ਕਹਾਣੀ ਜਿੱਥੇ ਕਿ ਅੱਜ ਵਛੇਰੀਆਂ ਦਾ ਰਿੰਗ ਹੋਇਆ, ਟੂ ਟੀਥ ਜਾਂ ਜਿਹੜੇ ਵੱਡੇ ਚਾਰ ਦੰਦ ਨੇ ਉਹਨਾਂ ਤੇ ਜਾਂ ਹੋਣਾ। ਤੁਹਾਨੂੰ ਇੱਕ ਵਾਰੀ ਤਸਵੀਰ ਜ਼ਰੂਰ ਅਸੀਂ ਤੁਹਾਨੂੰ ਦਿਖਾ ਦਈਏ ਕਿ ਕਿਸ ਤਰੀਕੇ ਦੀ ਤਸਵੀਰ ਜਿਹੜੀ ਹੈ ਉਹ ਇੱਥੇ ਬਣੀ ਹੋਈ ਹੈ। ਵੱਡੀ ਗਿਣਤੀ 'ਚ ਲੋਕਾਂ ਦਾ ਇਕੱਠ ਹੈ। ਪੁਸ਼ਕਰ ਦਾ ਮੇਲਾ, ਘੋੜਿਆਂ ਦਾ ਮੇਲਾ ਲਗਾਤਾਰ ਜਾਰੀ ਹੈ। ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC news, Pushkar.